ਚੋਣ ਪ੍ਰਚਾਰ 'ਚ ਲੱਗੇ Tarun Chugh ਜੀ ਅੱਜ ਇੱਕ ਟੈਕਸਟਾਈਲ ਏਜੰਸੀ ਇੱਥੇ ਪਹੁੰਚੇ ਨੇ। ਟੈਕਸਟਾਈਲ ਮਿਲ ਦੇ ਵਿੱਚ ਤੁਸੀਂ ਪਹੁੰਚੇ ਹੋ, ਚੋਣ ਪ੍ਰਚਾਰ ਕੀਤਾ ਹੈ ਮਜ਼ਦੂ- ਸਾਰੇ।
ਇੱਥੇ ਕਿ ਇੱਥੇ ਦੇ ਇੰਪਲਾਈਜ਼ ਨੂੰ, ਲੇਬਰਰਸ ਨੂੰ, ਮੈਨੇਜਮੈਂਟ ਨੂੰ ਉਹਨਾਂ ਨੇ ਸੱਦੇ ਤੇ ਬੁਲਾਇਆ ਸੀ ਚਾਹ ਤੇ, ਔਰ ਸਭ ਦਾ ਇੱਕੋ ਰੁਝਾਨ ਹੈ ਮੋਦੀ ਸਾਹਿਬ। ਔਰ ਜਿੰਨਾ ਹੁੰਗਾਰਾ ਭਰ ਕੇ ਲੋਕ ਅੱਗੇ ਆ ਰਹੇ ਆ ਔਰ ਇੱਕੋ ਆਵਾਜ਼ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੁਬਾਰਾ ਪ੍ਰਧਾਨ ਮੰਤਰੀ ਬਣਨ, ਔਰ ਹਰ ਆਦਮੀ ਉਹਨਾਂ ਨੂੰ ਇੱਕ ਨਾਇਕ ਦੇ ਰੂਪ 'ਚ ਦੇਖ ਰਿਹਾ, ਜਿਸ ਆਦਮੀ ਨੇ ਦਸਾਂ ਸਾਲਾਂ 'ਚ ਪੰਜੀ ਕਰੋੜ ਗਰੀਬਾਂ ਦੀ ਜ਼ਿੰਦਗੀ 'ਚ ਪਰਿਵਰਤਨ ਲਿਆਂਦਾ ਹੋਵੇ, ਲਿਨ ਨੰਬਰ ਦੇ ਨਾਲ ਲੇਬਰ ਆਇਡੈਂਟੀਫਿਕੇਸ਼ਨ ਨੰਬਰ ਜਾਰੀ ਕੀਤਾ ਹੋਵੇ। ਅੱਗੇ ਲੇਬਰਰ ਦਾ ਪੀਐਫ ਮਰ ਜਾਂਦਾ ਸੀ ਕਿਉਂਕਿ ਉਹ ਪ੍ਰਾਈਵੇਟ ਨੌਕਰੀ ਕਰਦਾ ਸੀ, ਲੌਂਗ ਨੌਕਰੀ ਕਰ ਨਹੀਂ ਪਾਉਂਦਾ, ਜਿੱਥੋਂ ਨੌਕਰੀ ਛੱਡ ਕੇ ਗਿਆ ਦੂਜੇ ਸ਼ਹਿਰ ਗਿਆ, ਪੁਰਾਣੇ ਸ਼ਹਿਰ ਦਾ ਪੀਐਫ ਮਰ ਜਾਂਦਾ ਸੀ। ਹੁਣ ਪੀਐਫ ਨੂੰ ਲੇਬਰ ਆਇਡੈਂਟੀਫਿਕੇਸ਼ਨ ਨੰਬਰ ਨਾਲ ਜੋੜ ਕੇ ਆਲ ਇੰਡੀਆ ਇੱਕ ਪੀਐਫ ਅਕਾਊਂਟ ਕਰਤਾ ਤੇ ਉਹਦੇ ਨਾਲ ਲੇਬਰ ਨੂੰ ਬਹੁਤ ਫਾਇਦਾ ਹੋਇਆ। ਇਸ ਤੋਂ ਇਲਾਵਾ ਲੇਬਰ ਰਿਫਾਰਮਸ ਲਿਆਂਦੇ ਨੇ, ਲੇਬਰ ਦੇ ਅਧਿਕਾਰ ਵਧਾਏ ਨੇ, ਉਹਨਾਂ ਦੀ ਇੰਸ਼ੋਰੈਂਸਿਸ ਵਧਾਈ ਹੈ, ਉਹਨਾਂ ਦੀ ਐਕਸੀਡੈਂਟਲ ਇੰਸ਼ੋਰੈਂਸ ਵਧਾਈ ਹੈ। ਔਰ ਅੱਜ ਜਿਸ ਤਰ੍ਹਾਂ ਲੇਬਰ ਨੇ ਇੱਥੇ ਉਤਸ਼ਾਹ ਦਿਖਾਇਆ, ਨਿਸ਼ਚਿਤ ਰੂਪ 'ਚ ਇਹ ਪ੍ਰਧਾਨ ਮੰਤਰੀ ਮੋਦੀ ਜੀ ਦੀ ਲੋਕਪ੍ਰਿਯਤਾ ਔਰ ਗਰੀਬ ਹਿੱਤਕਾਰੀ ਨੀਤੀ ਹੈ ਜਿਨ੍ਹਾਂ ਲੋਕ ਜੁੜ ਰਹੇ।
ਸੋ Tarun Chugh ਜੀ ਭਾਜਪਾ ਦੇ ਕੌਮੀ ਜਨਰਲ ਸਕੱਤਰ, ਜਿਨ੍ਹਾਂ ਨੇ ਅੱਜ ਟੈਕਸਟਾਈਲ ਟੈਕਸਟਾਈਲ ਮਿਲ ਦੇ ਵਿੱਚ ਆ ਕੇ ਚੋਣ ਪ੍ਰਚਾਰ ਕੀਤਾ ਹੈ, ਇੱਥੋਂ ਦੇ ਮਜ਼ਦੂਰਾਂ ਨਾਲ ਮਿਲ ਕੇ ਇੰਟਰੈਕਸ਼ਨ ਕੀਤੀ ਹੈ, ਉਹਨਾਂ ਨੂੰ ਮੋਦੀ ਦੀਆਂ ਨੀਤੀਆਂ ਬਾਰੇ ਸਮਝਾਇਆ। ਚੋਣ ਪ੍ਰਚਾਰ 'ਚ ਲੱਗੇ Tarun Chugh ਜੀ ਅੱਜ ਇੱਕ ਟੈਕਸਟਾਈਲ ਏਜੰਸੀ ਇੱਥੇ ਪਹੁੰਚੇ ਨੇ। ਟੈਕਸਟਾਈਲ ਮਿਲ ਦੇ ਵਿੱਚ ਤੁਸੀਂ ਪਹੁੰਚੇ ਹੋ, ਚੋਣ ਪ੍ਰਚਾਰ ਕੀਤਾ ਹੈ ਮਜ਼ਦੂਰ ਸਾਰੇ।
ਇੱਥੇ ਕਿ ਇੱਥੇ ਦੇ ਇੰਪਲਾਈਜ਼ ਨੂੰ, ਲੇਬਰਰਸ ਨੂੰ, ਮੈਨੇਜਮੈਂਟ ਨੂੰ ਉਹਨਾਂ ਨੇ ਸੱਦੇ ਤੇ ਬੁਲਾਇਆ ਸੀ ਚਾਹ ਤੇ, ਔਰ ਸਭ ਦਾ ਇੱਕੋ ਰੁਝਾਨ ਹੈ ਮੋਦੀ ਸਾਹਿਬ। ਔਰ ਜਿੰਨਾ ਹੁੰਗਾਰਾ ਭਰ ਕੇ ਲੋਕ ਅੱਗੇ ਆ ਰਹੇ ਆ ਔਰ ਇੱਕੋ ਆਵਾਜ਼ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੁਬਾਰਾ ਪ੍ਰਧਾਨ ਮੰਤਰੀ ਬਣਨ, ਔਰ ਹਰ ਆਦਮੀ ਉਹਨਾਂ ਨੂੰ ਇੱਕ ਨਾਇਕ ਦੇ ਰੂਪ 'ਚ ਦੇਖ ਰਿਹਾ, ਜਿਸ ਆਦਮੀ ਨੇ ਦਸਾਂ ਸਾਲਾਂ 'ਚ ਪੰਜੀ ਕਰੋੜ ਗਰੀਬਾਂ ਦੀ ਜ਼ਿੰਦਗੀ 'ਚ ਪਰਿਵਰਤਨ ਲਿਆਂਦਾ ਹੋਵੇ, ਲਿਨ ਨੰਬਰ ਦੇ ਨਾਲ ਲੇਬਰ ਆਇਡੈਂਟੀਫਿਕੇਸ਼ਨ ਨੰਬਰ ਜਾਰੀ ਕੀਤਾ ਹੋਵੇ। ਅੱਗੇ ਲੇਬਰਰ ਦਾ ਪੀਐਫ ਮਰ ਜਾਂਦਾ ਸੀ ਕਿਉਂਕਿ ਉਹ ਪ੍ਰਾਈਵੇਟ ਨੌਕਰੀ ਕਰਦਾ ਸੀ, ਲੌਂਗ ਨੌਕਰੀ ਕਰ ਨਹੀਂ ਪਾਉਂਦਾ, ਜਿੱਥੋਂ ਨੌਕਰੀ ਛੱਡ ਕੇ ਗਿਆ ਦੂਜੇ ਸ਼ਹਿਰ ਗਿਆ, ਪੁਰਾਣੇ ਸ਼ਹਿਰ ਦਾ ਪੀਐਫ ਮਰ ਜਾਂਦਾ ਸੀ। ਹੁਣ ਪੀਐਫ ਨੂੰ ਲੇਬਰ ਆਇਡੈਂਟੀਫਿਕੇਸ਼ਨ ਨੰਬਰ ਨਾਲ ਜੋੜ ਕੇ ਆਲ ਇੰਡੀਆ ਇੱਕ ਪੀਐਫ ਅਕਾਊਂਟ ਕਰਤਾ ਤੇ ਉਹਦੇ ਨਾਲ ਲੇਬਰ ਨੂੰ ਬਹੁਤ ਫਾਇਦਾ ਹੋਇਆ। ਇਸ ਤੋਂ ਇਲਾਵਾ ਲੇਬਰ ਰਿਫਾਰਮਸ ਲਿਆਂਦੇ ਨੇ, ਲੇਬਰ ਦੇ ਅਧਿਕਾਰ ਵਧਾਏ ਨੇ, ਉਹਨਾਂ ਦੀ ਇੰਸ਼ੋਰੈਂਸਿਸ ਵਧਾਈ ਹੈ, ਉਹਨਾਂ ਦੀ ਐਕਸੀਡੈਂਟਲ ਇੰਸ਼ੋਰੈਂਸ ਵਧਾਈ ਹੈ। ਔਰ ਅੱਜ ਜਿਸ ਤਰ੍ਹਾਂ ਲੇਬਰ ਨੇ ਇੱਥੇ ਉਤਸ਼ਾਹ ਦਿਖਾਇਆ, ਨਿਸ਼ਚਿਤ ਰੂਪ 'ਚ ਇਹ ਪ੍ਰਧਾਨ ਮੰਤਰੀ ਮੋਦੀ ਜੀ ਦੀ ਲੋਕਪ੍ਰਿਯਤਾ ਔਰ ਗਰੀਬ ਹਿੱਤਕਾਰੀ ਨੀਤੀ ਹੈ ਜਿਨ੍ਹਾਂ ਲੋਕ ਜੁੜ ਰਹੇ।
ਸੋ Tarun Chugh ਜੀ, ਭਾਜਪਾ ਦੇ ਕੌਮੀ ਜਨਰਲ ਸਕੱਤਰ, ਜਿਨ੍ਹਾਂ ਨੇ ਅੱਜ ਟੈਕਸਟਾਈਲ ਟੈਕਸਟਾਈਲ ਮਿਲ ਦੇ ਵਿੱਚ ਆ ਕੇ ਚੋਣ ਪ੍ਰਚਾਰ ਕੀਤਾ ਹੈ, ਇੱਥੋਂ ਦੇ ਮਜ਼ਦੂਰਾਂ ਨਾਲ ਮਿਲ ਕੇ ਇੰਟਰੈਕਸ਼ਨ ਕੀਤੀ ਹੈ, ਉਹਨਾਂ ਨੂੰ ਮੋਦੀ ਦੀਆਂ ਨੀਤੀਆਂ ਬਾਰੇ ਸਮਝਾਇਆ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।